ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal kaur jawandha vlogs channel ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਬਣਾਉਣੇ ਆਂਗੇ ਬਲੌਗ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਲੌਗ ਕਿਵੇਂ ਦੇ ਲੱਗਦੇ ਨੇ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ, ਆਪਾਂ ਕੰਮ ਧੰਦਾ ਕਰਕੇ ਆਪਾਂ ਖੇਤ ਆਏ ਤੇ ਖੇਤ ਕਣਕ ਰਮਾਉਂਦੇ ਨੇ ਤੇ ਪਾਣੀ ਛੱਡਿਆ ਹੋਇਆ ਗਾ। ਆਪਾਂ ਖੇਤ ਰੋਟੀ ਲੈ ਕੇ ਆਏ ਤੇ ਰੋਟੀ ਤੁਸੀਂ ਦੇਖ ਸਕਦੇ, ਲੱਸੀ ਡੱਬੇ 'ਚ ਪਾਈਆਂ ਹੋਈਆਂ ਨੇ ਜੀ ਰੋਟੀਆਂ। ਖਾਇਆ ਮੰਗ
ਲੱਕੀ, ਚੱਲ ਓਏ, ਪਰਾਂ ਪਰਾਂ ਹੋ ਜਾ ਲੱਕੀ।
ਰੋਟੀ ਖਾ ਲੈ ਤੇ ਇੱਧਰ ਆ ਜਾ।
ਅੱਜ ਮੈਂ ਰੋਟੀ ਪਾਉਣੀ ਆ। ਨਹੀਂ ਮੈਂ
ਉਹ ਉਧਰ ਦਾ ਰਿਹਾ ਇਹਨੂੰ।
ਲੱਗੀ ਉਧਰ। ਅਸ਼ਮੀਤ, ਇਹਨੂੰ ਮਾਰੀ ਹੱਕ।
ਆਇਆ ਕੀ ਆਇਆ।
ਇਹ ਨਹੀਂ ਹਿਲਦਾ। ਚੱਲ ਖਾ ਲੈ, ਕੁਛ ਨਹੀਂ ਹੈਗੇ ਹੋਰ। ਅੱਛਾ, ਖਾ ਲਈ ਤੈਂ ਰੋਟੀ? ਤੈਂ ਖਾਣਾ ਅਸ਼ਮੀਤ ਪਰੌਂਠਾ? ਖਾ ਲਾ ਜੀ, ਖਾਣਾ ਵਿੱਚ ਪਿਆ ਗਾ। ਚਲੋ ਜੀ, ਆਪਾਂ ਘਰੇ ਕੰਮ ਧੰਦਾ ਨਿਬੇੜਿਆ ਤੇ ਆਪਾਂ ਹੁਣ ਤੋੜਦੇ ਹਾਂ ਜੀ ਮੇਥੇ। ਅੱਜ ਭਾਜੀ ਬਣਾਵਾਂਗੇ ਪਾਲਕ ਮੇਥਿਆਂ ਦੀ। ਕੁਛ ਉਹ ਤੋੜ ਲਾਂਗੇ ਹਾਲੋਂ। ਪਹਿਲਾਂ ਆਪਾਂ ਖੇਤ ਰੋਟੀ ਲੈ ਕੇ ਆਏ ਤੇ ਰੋਟੀ ਖਵਾ ਕੇ ਅਸੀਂ ਵੀ ਖਾ ਗਏ ਤੇ ਖੇਤ ਰੋਟੀ ਬੈਠ ਕੇ। ਖੇਤ ਰੋਟੀ ਸਵਾਦ ਬਹੁਤ ਲੱਗਦੀ ਹੈਗੀ ਆ ਕੇ ਖਾਣੀ, ਚਾਹ ਹੋਵੇ, ਰੋਟੀ ਹੋਵੇ, ਕੌਲੇ 'ਚ ਪਾਈ ਹੋਵੇ ਚਾਹ, ਖੇਤ ਰੋਟੀ ਸਵਾਦ ਲੱਗਦੀ ਹੈ। ਆਪਣੇ ਤਾਂ ਮੇਥੇ ਵਧੀਆ ਹੋ ਰਹੇ ਨੇ।
ਭਾਜੀ ਆਈ ਸੀ, ਅਸੀਂ ਨੇ ਸਾਰੇ ਸਿਆਲ ਚ ਦੋ ਵਾਰ ਹੀ ਕੀਤੀ ਹੈਗੀ, ਟਾਈਮ ਹੀ ਨਹੀਂ ਲੱਗਿਆ। ਸਾਗ ਵੀ ਆਪਾਂ ਤਾਂ ਦੋ ਵਾਰੀ ਬਣਾਇਆ ਗਾ ਹਨਾ, ਨਾ ਤਿੰਨ ਵਾਰਾਂ ਬਣਾ ਲਿਆ ਸਾਗ ਤਾਂ। ਹੁਣ ਦੇਖਾਂਗੇ ਇੱਕ ਦਿਨ ਸਾਗ ਬਣਾਵਾਂਗੇ।
ਬੀਬੀ ਕਹਿੰਦੇ ਵੀ ਕੱਲ ਬਣਾਇਆ ਸੀ।
ਕੱਲ ਬਣਾਇਆ
ਹੂੰ। ਹਾਂ, ਸਵੇਰੇ ਜਦੋਂ ਲੱਸੀ ਲੈਣ ਗਈ ਉਦੋਂ ਪੁੱਛਿਆ ਸੀ ਬੀਬੀ ਨੂੰ ਵੀ ਕੀ ਬਣਾਇਆ, ਬੀਬੀ ਨੇ ਸਾਗ ਬਣਾਇਆ। ਤੂੰ ਕਿਵੇਂ ਬਹਿ ਗਿਆ ਉਰੇ ਆ ਕੇ?
ਲਾਈਟ ਵਗ ਗਈ ਹੁਣ ਹਨਾ, ਮੋਟਰ ਖੜੀ ਹੈਗੀ। ਹਾਲ ਹੁੰਦੀ ਤਾਂ ਇੱਕ ਚੀਰਨੀ ਵੀ ਨਹੀਂ ਮੁੱਕਦੀ
ਥੋੜਾ ਥੋੜਾ ਜਿਹਾ ਖਾ ਲੈ ਤਾਂ।
ਪੈਂਦੀ ਆ। ਭਾਜੀ ਜਿਹੜੀ ਆਪਣੀ ਬਣ ਗਈ, ਹੁਣ ਤਾਂ ਰੋਟੀ ਬਣਾਉਣੇ ਬਣੀ ਪਈ ਆ। ਭਾਜੀ ਚ ਆਲੂ ਵੱਧ ਵਧੀਆ ਲੱਗਦੇ ਨੇ, ਥੋੜੇ ਜਿਹੇ ਨਹੀਂ ਵਧੀਆ ਲੱਗਦੇ। ਇੱਥੇ ਸੈਂ ਪਾ ਕੇ ਲੈ ਜੀ ਪੁੱਤ ਜਮਾ। ਅੱਜ ਤਾਂ ਉਰੇ ਬਾਹਲੀ ਹਵਾ ਪੈਂਦੀ ਹੈਗੀ।
ਠੰਡੀ ਠੰਡੀ ਹਵਾ ਚੱਲ ਰਹੀ ਆ।
ਚਟਨੀ ਵੀ ਪਈ ਹੈ ਜੇ ਕਿਸੇ ਨੇ ਖਾਣੀ ਹੋਈ।
ਨਾ, ਭਾਜੀ ਖਾਵਾਂਗੇ।
ਧਨੀਏ ਦੀ ਚਟਨੀ ਕੁੱਟੀ ਤੀ ਸਵੇਰੇ, ਹੁਣ ਆਪਾਂ ਨੇ ਬਣਾ ਲਈ ਜੀ ਭਾਜੀ। ਬਾਹਰੇ ਹਵਾ ਵਾਲੀ ਪੈਂਦੀ ਨਹੀਂ ਤਾਂ ਨਹੀਂ ਚੁੱਲ੍ਹੇ ਤੇ ਲਾ ਲੈਂਦੇ ਰੋਟੀ। ਥਾਲ ਬਾਹਰੇ
ਹੂੰ।
ਅਸ਼ਮੀਤ ਦਾ ਕਿਉਂ ਵੀ ਗਰਮ ਕਰਾਂ। ਆਪਣਾ ਦੂਜਾ ਚਿਮਟਾ ਟੁੱਟ ਗਿਆ, ਸਟੀਲ ਦਾ ਹੁੰਦਾ ਤੀ ਜਿਹੜਾ, ਕਿ ਉਹ ਡੱਬਾ ਲਿਆਉਣ ਵਾਲਾ ਹੈਗਾ। ਆ ਜਿਹੜਾ ਉਰੇ ਭਾਂਡੇ ਵਾਲਾ ਹੁੰਦਾ ਉਹਦੇ ਲਵੇ ਦੇਖਿਆ ਤੇ ਉਹਦੇ ਲਵੇ ਇੰਨਾ ਵਧੀਆ ਹੈ ਨਹੀਂ। ਮੈਂ ਬਣਾ ਲੂੰ ਜੀ ਰੋਟੀ, ਪ੍ਰੀਤਪਾਲ ਫੜਾਈ ਜਾਊਗੀ, ਨਾਲ ਬੰਦੇ ਖਾ ਲੈਣਗੇ।
ਅਸਮੀਤ ਨੇ ਦੇਖੇ ਬੇਸਣ ਵਾਲੇ ਉਹ ਬਣਾਏ ਤੇ ਪੂੜੇ ਜੇ ਸਾਰੇ ਗੈਸ ਤੇ ਉਹ ਲਾਤਾ।
ਗਰਮ ਪਾਣੀ ਨਾਲ ਸਾਫ਼ ਕਰਨਾ ਪਊ।
ਹੂੰ, ਸਟੀਲ ਬੂਰ ਨਾਲ ਖੁਰਚਣਾ ਵੀ ਪਊਗਾ।
ਨਾ, ਸਟੀਲ ਭਰਨ ਨਾਲ ਤਾਂ ਕੰਚ ਤੇ ਤੇ ਉਹਨੇ ਝਰੀਟਾਂ ਪੈ ਜਾਣਗੀਆਂ।
ਸਵੇਰੇ ਜਾਣਾ?
ਪਤਾ ਨਹੀਂ ਪੱਕਾ।
ਹੁਣ ਤਾਂ ਬਸ ਪੇਪਰ ਸ਼ੁਰੂ ਹੋ ਜਾਣਗੇ। ਉਹਦੇ ਨੂਰੇ ਹੋਰਾਂ ਦੇ ਖਤਮ ਹੋ ਗਏ ਪੇਪਰ।
ਐਤਕੀ ਐਤਕੀ ਤੇ ਗਿਆਰਵੀਂ ਵਾਲਿਆਂ ਦੇ ਬਾਹਲੀ ਛੇਤੀ ਖਤਮ ਕਰੇ ਨੇ।
ਹਾਂ, ਅੱਗੇ ਜਦੋਂ ਪ੍ਰੀਤਪਾਲ ਉਹ ਜਾਂਦੀ ਹੁੰਦੀ ਸੀ ਸਤੌਜ ਅਕੈਡਮੀ ਚ, ਉਦੋਂ ਪੇਪਰ ਲੇਟ ਹੁੰਦੇ ਹੁੰਦੇ। ਜਦੋਂ ਚੀਮੇ ਵਾਲਾ ਮੇਲਾ ਆਉਂਦਾ ਹੁੰਦਾ ਗਾ, ਉਦੋਂ ਪੇਪਰ ਖਤਮ ਹੁੰਦੇ ਤੇ ਹਨਾ। ਚਲੋ ਜੀ, ਸਾਰਿਆਂ ਨੇ ਰੋਟੀ ਖਾ ਲਈ, ਆਪਾਂ ਵੀ ਚੂਰੀ ਕੁੱਟ ਦਿਆਂਗੇ। ਮੈਂ ਤਾਂ ਮਾੜੀ ਜਿਹੀ ਖਾਊਂਗੀ। ਮੈਂ ਤਾਂ ਅਸਮੀਤ ਨੇ ਬੇਸਣ ਜਿਹੇ ਵਾਲੇ ਉਹ ਬਣਾ ਲਏ ਪੂੜੇ, ਜੋ ਖਾ ਲਿਆ। ਹੁਣ ਪਾਣੀ ਦੀ ਤੇ ਇੰਨੀ ਲੱਗਦੀ ਉਹਨਾਂ ਨਾਲ। ਜਿੱਦਾਂ ਮੋਠਾਂ ਦੀ ਦਾਲ ਹੋਵੇ ਜਾਂ ਮੂੰਗੀ ਦੀ, ਉਹਦੇ ਅਸੀਂ ਚੂਰੀ ਕੁੱਟ ਕੇ ਖਾਂਦੇ ਆਂਗੇ। ਆਪਣੇ ਕਦੇ ਊਂ ਦਾਲ ਨਹੀਂ ਖਾਧੀ ਰੋਟੀ ਉਹ ਕਰਕੇ ਕੌਲੀ ਚ ਪਾ ਕੇ। ਲੱਕੀ ਨੂੰ ਰੋਟੀ, ਲੱਕੀ ਦੀ ਰੋਟੀ ਦੁੱਧ ਦੁੱਧ ਪਾਤਾ।
ਪਾਉਣ ਵਾਲੀ ਆ, ਪਾਉਣ ਵਾਲਾ, ਪਾਉਣ ਵਾਲਾ।
ਅਸਮੀਤਾ ਉਹਦੀ ਲਿਆਉਣ ਸਾਰ ਪਾ ਦਿੰਦਾ ਹੁੰਦਾ, ਹੁਣ ਨਹੀਂ ਪਾਇਆ ਮੈਂ ਤੇਰਾ ਦਾ। ਗੰਢੇ ਤਾਂ ਨਹੀਂ ਪਾਉਣੇ ਵਿੱਚ? ਮੈਂ ਤਾਂ ਆਪ ਨਹੀਂ ਪਾਉਣਾ। ਪਨੀਤ ਨੂੰ ਮੈਂ ਐਤਵਾਰ ਨੂੰ ਕਿਹਾ ਤੇ ਮੈਂ ਕਿਹਾ ਐਤਵਾਰ ਨੂੰ ਦੋ ਦਿਨਾਂ ਚ ਸਕੀਵੀ ਤਿਆਰ ਹੋ ਜੂਗੀ। ਕੱਲ੍ਹ ਨੂੰ ਮੈਂ ਬਾਹਾਂ ਬਣਾ ਕੇ ਸਿਉਂ ਦੂੰਗੀ, ਫਿਰ ਪਰਸੋਂ ਤੱਕ ਘੰਟਾ ਡੇਢ ਘੰਟਾ ਤਾਂ ਲੱਗੇ ਜਾਂਦਾ ਕਢਾਈ ਤੇ, ਫਿਰ ਉੱਤੇ ਕਢਾਈ ਕਰ ਦਾਂਗੇ। ਮੈਂ ਪਰਸੋਂ ਨੂੰ ਤਿਆਰ ਹੋ ਜੂਗੀ, ਉਹਦਾ ਕਦ ਮਰਜ਼ੀ ਫੜ ਕੇ ਲੈ ਕੇ ਆਣੀ, ਫੜ ਕੇ ਲੈ ਜਾਓ, ਨਹੀਂ ਮੈਂ ਕਿਹਾ ਮੈਨੂੰ ਉਹਨਾਂ ਦਾ ਐਡਰੈਸ ਭੇਜ ਦੀ, ਮੈਂ ਪਾਰਸਲ ਲਾ ਦੂੰਗੀ। ਪਨੀਤ ਕਹਿੰਦੀ ਚੱਲ ਮੰਮੀ, ਕਹਿੰਦੀ ਅਸੀਂ ਆਈ ਜਾਵਾਂਗੇ, ਕਹਿੰਦੀ ਅਸੀਂ ਫੜ ਕੇ ਲੈ ਜਾਵਾਂਗੇ, ਪਾਰਸਲ ਨਾ ਲਾਇਓ। ਪਤਾ ਨਹੀਂ ਉਹ ਕੁੜੀ ਕਿੱਥੇ ਦੀ ਹੈਗੀ ਜਿਹਨੇ ਸਕੀਵੀ ਬਣਵਾਈ ਹੈਗੀ।
ਇੱਥੋਂ ਦੀ ਹੋਣੀ ਨਾਗਰੇ ਗੁੱਜਰਾਂ ਜਾਂ ਕਿਸੇ ਹੋਰ ਪਿੰਡ ਦੀ।
ਹਮ ਨਾਗਰੀ ਦੀ ਨਹੀਂ ਹੈਗੀ, ਕਿਤੇ ਹੋਰ ਦੀ ਹੈ, ਨਾਗਰੇ ਦੀ ਨਾ ਹੋਵੇ ਜਾਂ ਤਾਂ। ਚਲੋ ਜੀ, ਇਹ ਸੀ ਅੱਜ ਦਾ ਆਪਣਾ ਬਲੌਗ। ਬਲੌਗ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਬਲੌਗ ਕਿਵੇਂ ਦੇ ਲੱਗਦੇ ਨੇ, ਲਾਈਕ ਕਮੈਂਟ ਸ਼ੇਅਰ ਜਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਜਰੂਰ ਕਰੋ। ਕੱਲ ਨੂੰ ਮਿਲਦੇ ਜੀ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।